ਜੋ ਨਸ਼ੇ ਵਿਰੁੱਧ ਕੰਮ ਕਰੇ ਨੇ ਉਹਨਾਂ ਤੇ ਝੂਠੇ ਪਰਚੇ ਪਹਿਲਾਂ ਵੀ ਗਾਹੇ ਬਗਾਹੇ। ਖਾਲਸਾ ਗੁਰੂ ਦਾ ਹੋਵੇ ਸਮਾਂ ਜੀ, ਹੋਰ ਚਮਕੂਗਾ, ਹੋਰ ਨਿਖਰੂਗਾ। ਫੜ ਲਿਆ ਹਨਾ, ਇਹ ਤਾਂ ਕੁਝ ਵੀ ਹੋ ਸਕਦਾ, ਤੁਹਾਨੂੰ ਵੀ ਪਤਾ। ਵੀ ਘੁਸਪੈਠ ਕਰ ਚੁੱਕੀ ਹੈ ਵਿੱਚ ਪੂਰੀ ਤਰ੍ਹਾਂ ਆਰਐਸਐਸ, ਉਹਨਾਂ ਨੂੰ ਆਪਦਾ ਫਿਕਰ ਪੈ ਗਿਆ। ਝੂਠ ਹੈ, ਸੱਚ ਹੈ, ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਗਈ। ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਚਲਾ ਕੇ ਐਮਪੀ ਦਾ ਭਰਾ ਫੜਿਆ ਗਿਆ, ਐਮਪੀ ਦਾ ਭਰਾ ਫੜਿਆ ਗਿਆ ਹਨਾ, ਖਬਰ ਚਲਾਈ ਜਾ ਰਹੀ ਹੈ ਬਾਰੀ ਬਾਰੀ। ਇਹ ਖਬਰ ਕਿਉਂ ਚਲਾ ਰਹੀ ਹੈ, ਤੁਹਾਡੀ ਜਾਣਕਾਰੀ ਲਈ ਦੱਸਦਾ। ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੇ ਹੋਰ ਸਿੰਘਾਂ ਨੇ ਬੰਦੀ ਛੋੜ ਮਾਰਚ ਕੱਢਣਾ ਸੀ, ਬਹੁਤ ਵੱਡਾ, ਵੱਡੇ ਲੈਵਲ ਦਾ, ਜੋ ਕਿ ਪੂਰੇ ਗੁਰਦਾਸਪੁਰ ਤੋਂ ਲੈ ਕੇ ਮੇਰੇ ਖਿਆਲ 'ਚ ਮੋਹਾਲੀ ਤੱਕ, ਜਿੱਥੋਂ ਵੀ ਸੀ ਉੱਥੋਂ ਤੱਕ ਕੱਢਣਾ ਸੀਗਾ ਬੰਦੀ ਛੋੜ ਮਾਰਚ। ਉਸ ਮਾਰਚ ਨੂੰ ਰੋਕਣ ਲਈ, ਉਸ ਨੂੰ ਦੱਬਣ ਲਈ ਇਹ ਕੋਸ਼ਿਸ਼ ਕੀਤੀ ਗਈ ਸੀ, ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਜੀ ਤੇ ਉਹ ਪਰਿਵਾਰਕ ਮੈਂਬਰ ਡਟ ਕੇ ਬੰਦੀ ਮਾਰਚ ਕੱਢ ਰਹੇ ਨੇ। ਉਹ ਕਹਿ ਰਹੇ ਨੇ ਭਾਵੇਂ ਸਾਡੇ ਤੇ ਹੀ ਪਰਚੇ ਪਾ ਦੇਣ, ਕੋਈ ਚੱਕਰ ਨਹੀਂ ਹੈ। ਗੱਲ ਕਰ ਹਾਈ ਕੋਰਟ ਦੇ ਹੁਕਮ ਨੇ ਜੀ, ਜਦੋਂ ਕਿਸੇ ਤੋਂ ਵੀ ਡਰੱਗਸ ਸਮੱਗਰੀ ਫੜੀ ਜਾਂਦੀ ਹੈ ਤਾਂ ਪੂਰੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਪੂਰੀ ਬੰਦੇ ਦੀ ਸ਼ੁਰੂ ਤੋਂ ਰੇਡ ਪਾਰਟੀ ਜਾਂਦੀ ਦਿਖਾਈ ਜਾਂਦੀ ਹੈ, ਵੀ ਐਂ ਵੀ ਨਹੀਂ ਹੈਗਾ ਵੀ ਬੰਦੇ ਨੂੰ ਫੜ ਕੇ ਫੇਰ ਦਿਖਾਇਆ ਜਾਵੇ ਵੀ ਆਹ ਅਸੀਂ ਨਸ਼ਾ ਫੜ ਲਿਆ ਹਨਾ। ਇਹ ਤਾਂ ਕੁਝ ਵੀ ਹੋ ਸਕਦਾ, ਤੁਹਾਨੂੰ ਵੀ ਪਤਾ। ਵੀਡੀਓਗ੍ਰਾਫੀ ਹੋਣੀ ਜ਼ਰੂਰੀ ਹੈ ਹਨਾ। ਬਦਨਾਮ ਕਰਿਆ ਜਾ ਰਿਹਾ ਹੈ, ਕਿੰਨਾ ਕੁ 4 ਗ੍ਰਾਮ ਦਾ ਪਰਚਾ ਪਾਇਆ ਜਾ ਰਿਹਾ ਹੈ। ਐਮਪੀ ਐਡੀ ਵੱਡੀ ਲੋਕਾਂ ਦੀ ਸਾਖ ਬਚਾਉਣ ਵਾਲੇ ਬੰਦੇ ਨੂੰ ਬਦਨਾਮ ਕਰਨ ਲਈ ਪਰਚਾ ਪਾਇਆ ਜਾ ਰਿਹਾ। ਸਰਕਾਰਾਂ ਦਾ ਇਹ 'ਚ ਪੂਰਾ ਪੂਰਾ ਸਿੱਧਾ ਹੱਥ ਹੈ, ਕਿਉਂਕਿ ਕਿੱਲੋ ਕਿੱਲੋ ਚਿੱਟਾ, ਡੇਢ ਡੇਢ ਕਿੱਲੋ ਚਿੱਟਾ ਸਾਡੇ ਸ਼ਹਿਰ 'ਚ ਵਿਕੀ ਜਾਂਦਾ, ਉਹਦੇ ਅਸੀਂ ਪੂਰੇ ਪ੍ਰੂਫ ਦਿੱਤੇ ਨੇ, ਉਹ ਬੰਦਿਆਂ ਨੂੰ ਫੜਿਆ ਨਹੀਂ ਜਾ ਰਿਹਾ। ਜੋ ਨਸ਼ੇ ਵਿਰੁੱਧ ਕੰਮ ਕਰੇ ਨੇ ਉਹਨਾਂ ਤੇ ਝੂਠੇ ਪਰਚੇ ਪਹਿਲਾਂ ਵੀ ਗਾਹੇ ਬਗਾਹੇ ਪੈਂਦੇ ਰਹਿੰਦੇ। ਖਹਿਰੇ ਤੇ ਨਸ਼ੇ ਦਾ ਪਰਚਾ ਪਾਇਆ, ਲੱਖੀ ਸਿਧਾਂਤ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕਰੀ, ਹੋਰ ਉਹ ਮੱਕੜ ਬੋਲਦਾ ਸੀ, ਮੱਕੜ ਤੇ ਬਲਾਤਕਾਰ ਦਾ ਪਰਚਾ ਪਾਉਣ ਦੀ ਕੋਸ਼ਿਸ਼ ਕਰੀ, ਹੋਰ ਕਈ ਬੰਦਿਆਂ ਤੇ ਜੋ ਬੋਲਦੇ ਨੇ ਉਹਨਾਂ ਦੇ ਪਰਚੇ ਪਾਈ ਜਾਂਦੇ ਨੇ, ਸਾਡੇ ਤੇ ਵੀ ਪਾਏ ਜਾਂਦੇ ਨੇ। ਕੱਲ੍ਹ ਨੂੰ ਫੜ ਕੇ ਕਿਸੇ ਤੇ ਵੀ ਪਰਚਾ ਪਾਉਣਗੇ ਤਾਂ ਲੋਕ ਸੱਚ ਨਹੀਂ ਮੰਨਦੇ। ਲੋਕ ਮੂਰਖ ਨਹੀਂ, ਲੋਕ ਅੰਨੇ ਨਹੀਂ, ਲੋਕ ਬਹੁਤ ਸਮਝਦਾਰ ਤੇ ਸਿਆਣੇ ਨੇ ਹਨਾ। ਵੀਡੀਓਗ੍ਰਾਫੀ ਪੂਰੀ ਹੋਵੇ, ਫੇਰ ਵੀ ਪ੍ਰੂਫ ਹੋਣ ਪੂਰੇ ਵੀ ਆਹ ਦੇਖੋ ਆਹ ਬੰਦਾ ਆਉਂਦਾ, ਦਿਖਾਇਆ ਜਾਵੇ, ਫਿਰ ਫੜਿਆ ਜਾਂਦਾ। ਹੁਣ ਨਾ ਕੀ ਐਂ ਪਹਿਲਾਂ ਫੜ ਲਿਆ, ਫੜ ਕੇ ਅਸੀਂ ਤੋਂ ਬਰਾਮਦ ਕਰ ਲਿਆ ਨਸ਼ਾ, ਫਿਰ ਵੀਡੀਓਗ੍ਰਾਫੀ ਐਂ ਨਹੀਂ, ਐਂ ਵੀ ਨਹੀਂ। ਲੋਕ ਸਾਰੇ ਸਮਝਦਾਰ ਨੇ, ਸਿਆਣੇ ਨੇ। ਸਿੱਖਾਂ ਨੂੰ ਬਦਨਾਮ ਕਰਨ ਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਐਲਾਨ ਹੋਰ ਕਰਿਆ ਸੀ ਕਿ ਉਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ 'ਚ ਹਿੱਸਾ ਲੈਣਗੇ, ਤਾਂ ਜੋ ਘੁਸਪੈਠ ਕਰ ਚੁੱਕੀ ਹੈ ਵਿੱਚ ਪੂਰੀ ਤਰ੍ਹਾਂ ਆਰਐਸਐਸ, ਉਹਨਾਂ ਨੂੰ ਆਪਦਾ ਫਿਕਰ ਪੈ ਗਿਆ ਵੀ ਸਾਡਾ ਪੱਤਾ ਸਾਫ਼ ਹੋਊਗਾ, ਵੀ ਕਿਸੇ ਲੋਟ ਬਦਨਾਮੀ ਗਾਹੇ ਬਗਾਹੇ ਦਿੱਤੀ ਜਾਵੇ। ਲੋਕ ਬਹੁਤ ਸਿਆਣੇ ਨੇ, ਸਮਝਦਾਰ ਨੇ। ਕਿੱਲੋ ਕਿੱਲੋ ਚਿੱਟਾ ਹਰੇਕ ਸ਼ਹਿਰ 'ਚ ਵਿਕੀ ਜਾਂਦਾ, 2-2 ਕਿੱਲੋ ਚਿੱਟਾ ਹਰੇਕ ਸ਼ਹਿਰ 'ਚ ਵਿਕੀ ਜਾਂਦਾ। ਵੱਡੇ ਡਰੱਗ ਡੀਲਰ ਵੇਚੀ ਜਾਂਦੇ ਨੇ, ਵੱਡੇ ਵੱਡੇ ਲੀਡਰਾਂ ਦੇ ਨਾਂ ਆ ਜਾਂਦੇ ਨੇ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਜਿਹੜੇ ਲੋਕ ਨਸ਼ੇ ਵਿਰੁੱਧ ਕੰਮ ਕਰਦੇ ਨੇ, ਗਾਹਾਂ ਉਹਨਾਂ ਦੇ ਬੰਦਿਆਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਫੜ ਕੇ ਅਗਲੇ ਬੰਦੇ ਦੀ ਖਬਰ ਚੱਲ ਰਹੀ ਹੈ, ਐਮਪੀ ਅੰਮ੍ਰਿਤਪਾਲ ਦੇ ਭਰਾ, ਐਮਪੀ ਅੰਮ੍ਰਿਤਪਾਲ ਦੇ ਭਰਾ। ਐਮਪੀ ਤਾਂ ਸਾਡਾ ਜੇਲ੍ਹ 'ਚ ਹੈ, ਅੰਮ੍ਰਿਤਪਾਲ ਤਾਂ ਸਾਡਾ ਜੇਲ੍ਹ 'ਚ ਹੈ, ਉਹ ਤਾਂ ਜੇਲ੍ਹ 'ਚ ਹੈ। ਇੱਕ ਵਾਰ ਤੁਹਾਡੀ ਗੱਲ ਮੰਨ ਵੀ ਲਈ ਹੈ ਤਾਂ ਉਹਦਾ ਨਾਂ ਲੈਣ ਦੀ ਤੁਹਾਨੂੰ ਕੀ ਲੋੜ ਹੈ? ਤੁਸੀਂ ਸਿੱਧਾ ਕਹੋ ਭਾਈ ਹਰਪ੍ਰੀਤ ਸਿੰਘ ਖਾਲਸਾ।
ਝੂਠ ਅਸੀਂ ਨਹੀਂ ਕਹਿੰਦੇ ਮਾੜਾ ਕਿਸੇ ਨੂੰ, ਅਸੀਂ ਨਹੀਂ ਕਹਿੰਦੇ ਚੰਗਾ, ਪਰ ਇਹ ਕੋਝੀਆਂ ਹਰਕਤਾਂ, ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਨਾ ਹੋਣ। ਜੇਕਰ ਪਰਚਾ ਸੱਚਾ ਹੈ ਤਾਂ ਵੀਡੀਓਗ੍ਰਾਫ ਪੂਰੀ ਜਮ੍ਹਾਂ ਜੱਜ ਕੇ ਆਇਆ ਨਾ ਵੀ ਫੜਿਆ ਹੋਇਆ, ਵੀ ਅਸੀਂ ਨਾਕਾ ਲਾਇਆ ਹੋਇਆ ਸੀ, ਜਿਵੇਂ ਹਰ ਵਾਰ ਕਹਾਣੀ ਹੁੰਦੀ ਆ, ਆਪਾਂ ਪੜ੍ਹਨੀ ਆ, ਨਾਕਾ ਲਾਇਆ ਹੋਇਆ ਸੀ, ਨਾਕੇ 'ਤੇ ਅਸੀਂ ਬੰਦਾ ਫੜ ਲਿਆ, ਇਹਨਾਂ ਕੋਲੋਂ ਗ੍ਰਾਮ ਪਾਇਆ ਗਿਆ, ਇਹ ਦੋ ਬੰਦੇ ਸੀ, ਇਹ ਤਿੰਨ ਬੰਦੇ ਸੀ, ਪਰਚਾ ਪਾ ਦਿੰਦੇ। ਉਹ ਲੈ ਕੇ ਕਿੱਥੋਂ ਆਏ, ਕਿਵੇਂ, ਕੀ ਗੱਲ ਸੀ, ਕੀ ਕਹਾਣੀ ਆ, ਚਲੋ ਉਹ ਵੀ ਬੁਣੀ ਜਾਂਦੀ ਹੈ ਸਾਰੀ ਤੋਂ ਸਰਕਾਰ ਬਣਾਉਣ 'ਤੇ ਆ ਜੇ। ਪਰ ਜੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਾਗਰੂਕ ਲੋਕ ਹੋ, ਪੜ੍ਹੇ ਲਿਖੇ ਲੋਕ ਹੋ, ਹੁਣ ਸਭ ਸਮਝਦਾਰ ਹੈ, ਸਮਝਦਾਰ ਹੋ ਮੇਰੇ ਭਰਾ, ਹੈ ਨਾ। ਇਹੀਆਂ ਜਿਹੀਆਂ ਖਬਰਾਂ 'ਤੇ ਵਿਸ਼ਵਾਸ ਨਾ ਕਰਿਆ ਕਰੋ। ਕੱਲ੍ਹ ਨੂੰ ਕਿਸੇ 'ਤੇ ਹੀ ਪਾ ਸਕਦੇ ਨੇ, ਮੇਰੇ 'ਤੇ ਹੀ ਪਾ ਸਕਦੇ ਨੇ। ਹੁਣ ਮੇਰੇ ਕੋਲ ਲੱਖਾਂ ਲੋਕ ਆਉਂਦੇ ਨੇ, ਮੇਰੀ ਗੱਡੀ 'ਚ ਆਪ ਰੱਖ ਕੇ ਬਾਅਦ 'ਚ ਫੜ ਲੈਣ ਜਾਂ ਕਿਵੇਂ ਵੀ ਹੋ ਸਕਦਾ ਹੈ ਨਾ। ਕੀ ਕਹਾਣੀ ਹੋ ਸਕਦੀ ਹੈ, ਕੀ ਵਰਤਾਰਾ ਹੋ ਸਕਦਾ, ਕਿਵੇਂ ਕੀ ਕੁਛ ਕੀ ਕਢਾਇਆ ਜਾ ਸਕਦਾ, ਐਨਕਾਊਂਟਰ ਹੋ ਜਾਂਦੇ ਨੇ ਜਾਅਲੀ, ਕੀ ਕੀ। ਹਮੇਸ਼ਾ ਲੜਦੇ ਲੋਕਾਂ ਦੇ ਖਿਲਾਫ ਕਿਸੇ ਨਾ ਕਿਸੇ ਲੋਟ ਸ਼ੁਰੂ ਤੋਂ ਜੁੱਗਾਂ ਜੁੱਗਾਂ ਤੋਂ ਇਹ ਵਰਤਾਰਾ ਚੱਲਿਆ ਆ ਰਿਹਾ ਹੈ ਨਾ। ਲੜਦੇ ਲੋਕਾਂ ਨੂੰ ਬਦਨਾਮ ਕਰਨ ਲਈ ਮੌਕੇ ਦੀਆਂ ਸਰਕਾਰਾਂ ਬਹੁਤ ਕੁਛ ਕਰਦੀਆਂ ਨੇ, ਕਰੀ ਜਾਣ, ਕੋਈ ਪਰਵਾਹ ਨਹੀਂ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਹੈ, ਹੈਗੇ ਹੈ, ਹਮੇਸ਼ਾ ਰਹਾਂਗੇ, ਸੱਚ ਦੇ ਰਾਹ ਦੇ ਪੰਧੀ ਰਹਾਂਗੇ, ਨਸ਼ੇ ਦੇ ਵਿਰੁੱਧ ਰਹਾਂਗੇ, ਜੋ ਨਸ਼ਾ ਵੇਚਦੇ ਨੇ ਵੱਡੇ ਸਮਗਲਰ ਉਹਨਾਂ ਦੇ ਵਿਰੁੱਧ ਰਹਾਂਗੇ। ਸਾਡੇ 'ਤੇ ਝੂਠੇ ਪਰਚੇ ਪਾਏ ਜਾਣ, ਸਾਨੂੰ ਮਰਵਾਇਆ ਜਾਵੇ, ਸਾਨੂੰ ਬਦਨਾਮ ਕਰਾਇਆ ਜਾਵੇ, ਸਾਨੂੰ ਕੋਈ ਡਰ ਨਹੀਂ ਕਿਸੇ ਤੋਂ। ਪਰ ਜੋ ਸੱਚ ਦੀ ਲੜਾਈ ਹੈ ਉਹ ਲੜਾਈ ਹੈ। ਵੱਡੇ ਵੱਡੇ ਡਰੱਗ ਡੀਲਰ ਆਮ ਘੁੰਮ ਰਹੇ ਨੇ, ਸੜਕਾਂ ਪਰ ਘੁੰਮ ਰਹੇ ਨੇ, ਸਾਡੇ ਮਾਨਸਾ ਦੇ ਘੁੰਮ ਰਹੇ ਨੇ, ਕਿੱਲੋ ਕਿੱਲੋ ਚਿੱਟਾ ਵੇਚ ਰਹੇ ਨੇ, ਸਭ ਕੁਛ ਪਤਾ ਹੈ ਉਹਨਾਂ ਨੂੰ, ਤਾਂ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ 'ਤੇ। ਐਵੇਂ ਹੀ ਬਦਨਾਮ ਕਰਨ ਦੀਆਂ ਚਾਲਾਂ। ਭਾਈ ਮੇਰੀ ਹੋਰ ਵੀ ਬੁੱਧੀਜੀਵੀਆਂ ਨੂੰ, ਨੌਜਵਾਨਾਂ ਨੂੰ, ਸਮਾਜ ਪੰਥਕ ਦਰਦੀਆਂ ਨੂੰ ਜਾਂ ਲੋਕਾਂ ਦੇ ਦਰਦੀਆਂ ਨੂੰ ਇਸ ਗੱਲ 'ਤੇ ਬੋਲਣ ਦੀ ਲੋੜ ਹੈ, ਬੋਲਿਆ ਜਾਵੇ ਵੱਧ ਤੋਂ ਵੱਧ, ਡਰਨ ਦੀ ਲੋੜ ਨਹੀਂ। ਵੱਧੋ ਵੱਧ ਕੀ ਕਰਨਗੇ, ਆਪਣੇ 'ਤੇ ਪਰਚੇ ਪਾ ਦੇਣਗੇ, ਪਾ ਦੇਣ, ਕਾਹਦਾ ਡਰ ਹੈ? ਇੱਥੇ ਊਂ ਵੀ ਜ਼ਿੰਦਗੀ ਹੁਣ ਸਾਰਾ ਦਿਨ ਖਤਰੀ ਹੈ। ਸੋ ਭਾਈ ਲੜੋ, ਲੜਦੇ ਲੋਕਾਂ ਦੀ ਜਿੱਤ ਹੈ। ਇਹ ਬਦਨਾਮੀਆਂ ਹਮੇਸ਼ਾ ਹਿੱਸੇ ਆਉਣੀਆਂ ਆਉਣੀਆਂ ਨੇ, ਆਉਂਦੀਆਂ ਰਹਿਣਗੀਆਂ ਜੁੱਗਾਂ ਜੁੱਗਾਂ ਤੱਕ। ਪਰ ਗੁਰੂ ਦਾ ਸਿੰਘ ਕਦੇ ਝੁਕਦਾ ਨਹੀਂ, ਕਦੇ ਨਾ ਡਰੇ, ਨਾ ਝੁਕੇ, ਨਾ ਵਿਕੇ, ਨਾ ਕਿਸੇ ਨਾਲ ਸਮਝੌਤਾ ਕਰੇ, ਨਾ ਕਿਸੇ ਨਾਲ ਝੂਠ ਦਾ ਸਾਥ ਦੇਵੇ। ਹਮੇਸ਼ਾ ਕਮਜ਼ੋਰ, ਮਾੜੇ ਤੇ ਗਰੀਬ ਦੇ ਹੱਕ 'ਚ ਖੜ੍ਹਨ ਦਾ ਦਾਅਵੇਦਾਰ ਹੈ ਗੁਰੂ ਗੋਬਿੰਦ ਸਿੰਘ ਦਾ ਜੋ ਸੱਚਾ ਖਾਲਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਹਰਦੀਪ ਸਿੰਘ ਕਾਜਲ ਜੀ, ਇਹ ਤਾਂ ਬਹੁਤ ਕੁਛ ਕਰਨਗੇ ਹਜੇ, ਬਹੁਤ ਕੁਛ ਕਰਨਗੇ, ਕਰੀ ਜਾਣ, ਕੋਈ ਆਪਾਂ ਨੂੰ ਗੱਲ ਕਰ, ਆਪਣਾ ਫਰਜ਼ ਹੈ ਬੋਲਣਾ, ਬੋਲੋ। ਪਰਿਵਾਰ 'ਤੇ ਇੱਕ ਬਹੁਤ ਵੱਡਾ ਧੱਬਾ ਲਾਉਣ ਦੀ ਕੋਸ਼ਿਸ਼ ਕਰੀ ਗਈ ਹੈ, ਕਿਉਂਕਿ ਅੱਜ ਬੰਦੀ ਛੋੜੋ ਯਾਤਰਾ ਕੱਢੀ ਜਾ ਰਹੀ ਹੈ। ਉਹਨਾਂ ਨੇ ਐਲਾਨ ਕਰਿਆ ਸੀ ਸ਼੍ਰੋਮਣੀ ਕਮੇਟੀ 'ਚ ਲੜਾਂਗੇ, ਹੈ ਨਾ, ਬਹੁਤ ਕੁਛ ਹੋਰ ਐਲਾਨ ਕਰੇ ਸੀ, ਤਾਂ ਉਸ ਨੂੰ ਢਾਹ ਲਾਉਣ ਲਈ ਇਹ ਕੁਛ ਕਰਿਆ ਜਾ ਰਿਹਾ। ਖਬਰ ਹੈ ਯਾਰ, ਸਰਕਾਰ ਹੈ, ਚੈਨਲ ਆਪਦੇ ਨੇ, ਹੋਰ ਚੈਨਲ ਕੋਈ ਖਬਰ ਨਹੀਂ ਦਿਖਾਉਂਦੇ ਕਦੇ। ਸਾਡੇ ਮਾਨਸਾ ਐਡੇ ਐਡੇ ਕੰਮ ਹੋ ਗਏ, ਬੋਤਲਾਂ ਫੜੀਆਂ ਗਈਆਂ ਸ਼ਰਾਬ ਦੀਆਂ, ਐਡੇ ਵੱਡਾ ਉਹ ਦੱਬਤਾ ਕੰਮ ਵਿੱਚ ਹੀ।
ਹੋਰ ਕਿੰਨਾ ਕੁਛ ਹੋ ਗਿਆ, ਉਹ ਖਬਰ ਨਹੀਂ ਚਲਾਉਣੀ। ਕਰੋੜਾਂ ਅਰਬਾਂ ਦਾ ਗਬਨ ਕਰ ਗਏ ਸਾਡੇ ਇੱਥੋਂ ਦੇ ਮਾਨਸਾ ਦੇ ਜਿਹੜੇ ਉਹ ਸੀ, ਉਹ ਨਹੀਂ ਖਬਰਾਂ ਚਲਾਉਣੀਆਂ। ਇਹ ਖਬਰਾਂ ਜਿੱਥੋਂ ਖਾਲਸੇ ਦੀ ਬਦਨਾਮੀ ਹੋਵੇ, ਪੂਰੀ ਤਹਿ ਤੱਕ ਜਾਓ। ਤੁਸੀਂ ਪੱਤਰਕਾਰ ਹੋ, ਪੁੱਛੋ ਵੀ ਕਿਵੇਂ ਫੜੇ ਜੀ, ਕਿੱਥੋਂ ਫੜਿਆ, ਵੀਡੀਓਗ੍ਰਾਫੀ ਹਾਈ ਕੋਰਟ ਦਿਖਾਓ, ਵੀਡੀਓਗ੍ਰਾਫੀ ਦਿਓ ਸਾਨੂੰ। ਵੀਡੀਓਗ੍ਰਾਫੀ ਵੀ ਐਂ ਨਹੀਂ ਵੀ ਕੋਲੇ ਤਾਂ ਐਂ ਚਿੱਟਾ ਹੈਗਾ ਆਹ ਫੜ ਲਿਆ, ਐਂ ਨਹੀਂ। ਪੂਰੀ ਉਹਦੇ ਭਾਈ ਤੋਂ ਪੁੱਛਿਆ ਜਾਵੇ ਵੀ ਤੈਨੂੰ ਕਿੱਥੋਂ ਫੜਿਆ ਇਹਨਾਂ ਨੇ, ਉਹ ਤੋਂ ਵੀ ਪੁੱਛਿਆ ਜਾਵੇ ਵੀ ਤੈਨੂੰ ਕਿੱਥੋਂ ਫੜਿਆ ਇਹਨਾਂ ਨੇ, ਤੂੰ ਕਿੱਥੋਂ ਲੈ ਕੇ ਆਇਆ, ਕਿਵੇਂ ਕੀ ਗੱਲਬਾਤ ਹੈ, ਫੇਰ ਤਾਂ ਸਵਾਦ ਹੈ। ਹੁਣ ਐਂ ਮੈਨੂੰ ਫੜ ਕੇ 10 ਬੰਦੇ ਲੈ ਜਾਣ, ਬਾਅਦ ਚ ਗੱਡੀ 'ਚ ਸ਼ੋਅ ਕਰ ਦੇਣ ਪਿਸਤੌਲ ਬੰਨ੍ਹ ਕੇ ਵੀ ਆਹ ਇਹਦੇ ਕੋਲ ਚਿੱਟਾ ਪਿਆ ਸੀ ਫੜ ਲਿਆ, ਉਹ ਵੀਡੀਓਗ੍ਰਾਫੀ ਵੀ ਨਹੀਂ। ਵੀਡੀਓਗ੍ਰਾਫੀ ਪੂਰੀ ਰੇਡ ਪਾਰਟੀ ਕਰਨ ਜਾ ਰਹੀ ਹੈ ਵੀ ਅਸੀਂ ਰੇਡ ਕਰਨ ਜਾ ਰਹੇ ਹਾਂ, ਸਾਨੂੰ ਇਨਫੋਰਮੇਸ਼ਨ ਹੈ ਫਲਾਨੇ ਬੰਦੇ ਕੋਲੇ ਸਮਾਨ ਹੈ, ਅਸੀਂ ਆਹ ਫੜ ਲਿਆ, ਉਹ ਹੁੰਦੀ ਹੈ ਗੱਲਬਾਤ, ਨਾ ਕਿ ਐਵੇਂ ਉਹੀ ਬਿਨਾਂ ਗੱਲ ਤੋਂ ਝੂਠ ਮੂਠ ਦੀ ਖਬਰ ਗੱਲ। ਦੇਖੋ ਜੇ ਸੱਚ ਵੀ ਹੈ ਤਾਂ ਦਿਖਾਉਣ ਸਾਰਾ ਕੁਛ, ਉਹ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਬਦਨਾਮ ਨਾ ਖਾਲਸਾ ਗੁਰੂ ਦਾ ਹੋਵੇ, ਸਮਾਂ ਦੀ ਹੋਰ ਚਮਕੂਗਾ, ਹੋਰ ਨਿਖਰੂਗਾ। ਸਰਕਾਰਾਂ ਦੀਆਂ ਚੋਟਾਂ, ਸਰਕਾਰਾਂ ਦੇ ਜ਼ੁਲਮ ਸਹਿ ਕੇ ਖਾਲਸਾ ਨਿਖਰਦਾ ਹੈ। ਜੁੱਗਾਂ ਜੁਗੰਤਰਾਂ ਤੋਂ ਖਾਲਸਾ ਨਿਖਰਦਾ ਆਇਆ ਹੈ। ਖਾਲਸੇ ਨੇ ਕੁਰਬਾਨੀਆਂ ਕਰੀਆਂ ਨੇ, ਸਾਡੀਆਂ ਮਾਵਾਂ ਦੇ ਪੁੱਤ ਬਰਛਿਆਂ 'ਤੇ ਟੰਗੇ ਨੇ, ਸਾਡੇ ਸਿਰਾਂ ਦੇ ਮੁੱਲ ਪਏ, ਬਹੁਤ ਕੁਛ ਬਦਨਾਮੀਆਂ ਝੱਲੀਆਂ ਸਾਡੇ ਯੋਧਿਆਂ ਨੇ, ਸਾਡੇ ਸਿੰਘਾਂ ਨੇ, ਸਾਡੇ ਲਈ ਕੁਰਬਾਨ ਹੋਣ ਵਾਲੇ ਸਿੰਘਾਂ ਨੇ। ਉਹਨਾਂ ਦੀ ਕੁਰਬਾਨੀ ਨੂੰ ਵੀ ਸਲਾਮ ਹੈ, ਸਦਾ ਸਜਦਾ ਹੁੰਦਾ ਰਹੂ। ਮੌਕੇ ਦੇ ਹਰੇਕ ਬਾਗੀ ਖਿਲਾਫ ਬਹੁਤ ਕੂੜ ਪ੍ਰਚਾਰ ਹੋਇਆ ਹੈਗਾ, ਬਹੁਤ ਕੂੜ ਪ੍ਰਚਾਰ ਮੌਕੇ ਦੀਆਂ ਸਰਕਾਰਾਂ ਨੇ ਕਰਿਆ, ਹੁੰਦਾ ਆਇਆ, ਹੁੰਦਾ ਰਹੂਗਾ। ਰਾਜਨੀਤੀਆਂ ਹੁੰਦੀਆਂ ਰਹਿਣਗੀਆਂ, ਲੋਕ ਰੋਟੀਆਂ ਸੇਕਦੇ ਰਹਿਣਗੇ, ਪਰ ਆਪਣਾ ਫਰਜ਼ ਹੈ ਜੀ, ਹਰੇਕ ਵੀਰ ਨੂੰ ਬੇਨਤੀ ਹੈ ਵੱਧ ਤੋਂ ਵੱਧ ਬੋਲੋ ਕਿ ਇਹ ਝੂਠਾ ਪਰਚਾ ਹੈ, ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਇਸ ਨਾਲ ਨਾ ਜੋੜਿਆ ਜਾਵੇ। ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਉਹਨਾਂ ਨੂੰ ਬਦਨਾਮ ਕਰਨ ਦੀ।